ਹਾਂਜੀ ਭੈਣੇ, ਕੀ ਘਟਨਾ ਘਟੀ ਸੀਗੀ ਜੀ?
ਇਹ ਵੀਰ ਜੀ ਸਾਨੂੰ ਘਰੇ ਆ ਗਏ ਜੀ ਕੁੱਟਣ। ਇਹ ਜਾਨੂੰ ਘਰੇ ਆਏ ਜੀ, ਇਹ ਹੱਥੋਂ ਪਾਈ ਕਰ ਰਹੇ ਸੀ ਜੀ ਮੇਰੇ ਘਰ ਵਾਲੇ ਨਾਲ। ਜਦੋਂ ਮੈਂ ਬਾਹਰ ਆਈ ਜੀ, ਚੀਕ ਚਿੰਘਾੜਾ ਸੁਣਿਆ ਇਹਨਾਂ ਦਾ ਬਾਹਰ ਆ ਕੇ, ਤਾਂ ਬਾਹਰ ਇਹ ਹੱਥੋਂ ਪਾਈ ਹੋ ਜਾਈ ਹੋ ਹੁੰਦੀ ਸੀ ਜੀ। ਜਦੋਂ ਇਹ ਹੱਥੋਂ ਪਾਈ ਹੁੰਦੀ ਸੀ ਜੀ, ਮੈਂ ਜਦੋਂ ਦੇਖਿਆ ਤਾਂ ਮੇਰੇ ਘਰ ਵਾਲੇ ਨੂੰ ਕੁੱਟੀ ਜਾਣ ਜੀ। ਜਦੋਂ ਕੁੱਟੀ ਜਾਂਦੇ ਸੀ ਜੀ, ਇਹਨਾਂ ਨੇ ਵਿੱਚ ਹੀ ਮੈਨੂੰ ਫੜ ਲਿਆ ਜੀ। ਇਹਨਾਂ ਨੇ ਜਦੋਂ ਮੈਨੂੰ ਵਿੱਚ ਫੜਿਆ ਜੀ, ਇਹਨਾਂ ਨੇ ਮੇਰੇ ਬਹੁਤ ਸੱਟਾਂ ਸੁੱਟਾਂ ਮਾਰੀਆਂ ਜੀ। ਇਹਨਾਂ ਨੇ ਹੱਥੋਂ ਪਾਈ ਕਰੀ ਮੇਰੇ ਨਾਲ ਇਹਨਾਂ ਨੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੱਥੋਂ ਪਾਈ ਕਰੀ, ਤਾਂ ਚੀਕ ਚਿੰਘਾੜਾ ਪਈ ਗਿਆ ਜੀ।
ਜਿਹੜੇ ਤੁਹਾਨੂੰ ਕੁੱਟਣ ਮਾਰਨ ਆਏ ਸੀ, ਕੀ ਨਾਂ ਸੀ ਉਹਨਾਂ ਦਾ?
ਹਾਂ, ਉਹਨਾਂ ਦਾ ਨਾਮ ਸੀ ਜੀ, ਉਹਨਾਂ ਦੇ ਪ੍ਰਾਹੁਣੇ ਦਾ ਨਾਮ ਸੀਗਾ ਜੀ ਮਿੰਟੂ। ਉਹ ਮਿੰਟੂ ਸੀਗੀ ਜੀ ਉਹਨਾਂ ਦਾ ਜਮਾਈ, ਉਹਨਾਂ ਦੇ ਗਾਹਾਂ ਲੱਕੀ ਉਹਨਾਂ ਦਾ ਉਹ ਸੀਗਾ ਜੀ, ਸਾਲਾ ਸੀਗਾ ਜੀ। ਉਹ ਲੱਕੀ ਨੇ ਭੇਜਿਆ ਜੀ, ਉਹ ਲੱਕੀ ਨੇ ਭੇਜਿਆ। ਹਾਂ, ਮਿੰਟੂ ਸਿੰਘ ਆਇਆ ਜੀ, ਮਿੰਟੂ ਸਿੰਘ ਸਾਨੂੰ ਕੁੱਟਣ ਆਇਆ, ਬਹੁਤ ਜ਼ਿਆਦਾ ਸਾਨੂੰ ਕੁੱਟ ਕੇ ਗਿਆ।
ਕਿੰਨੇ ਜਣੇ ਆਏ ਸੀਗੇ ਜੀ?
ਉਹ ਆਏ ਸੀ ਜੀ ਪੰਜ ਜਾਣੇ, ਪੰਜ ਜਾਣੇ ਆਏ ਸੀ ਜੀ। ਉਸ ਤੋਂ ਉਸ ਤੋਂ ਬਾਅਦ ਵੀਰ ਜੀ ਮੇਰੇ ਜਦੋਂ ਸਿਰ 'ਚ ਸੱਟ ਵੱਜੀ ਜੀ ਬਹੁਤ ਜ਼ੋਰ ਦੀ, ਉਸ ਤੋਂ ਬਾਅਦ ਮੈਂ ਗੁੰਮ ਹੋ ਗਈ ਜੀ। ਗੁੰਮ ਹੋਈ ਤਾਂ ਜੀ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕੀ ਹੋਇਆ ਜੀ। ਫਿਰ ਉਸ ਤੋਂ ਬਾਅਦ ਮੈਨੂੰ ਹੋਸਪਿਟਲ ਲੈ ਆਏ ਜੀ, ਇਹ ਹੋਸਪਿਟਲ ਲੈ ਆਏ। ਉਸ ਤੋਂ ਬਾਅਦ ਮੈਨੂੰ ਦੂਏ ਦਿਨ ਜਾ ਕੇ ਸੁਰਤ ਆਈ ਆ ਜੀ। ਮੈਨੂੰ ਕੋਈ ਪਤਾ ਨਹੀਂ ਸੀਗਾ ਜੀ ਕੀ ਹੋਇਆ ਗਾ।
ਇਨਸਾਫ ਦੀ ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਇਹੀ ਮੰਗਦੇ ਹਾਂ ਜੀ, ਇਹ ਕੱਲ੍ਹ ਕੱਲ੍ਹ ਨੂੰ ਸਾਡੇ ਨਾਲ ਫੇਰ ਵਾਰਦਾਤ ਕਰਨਗੇ ਜੀ। ਇਹ ਵਾਰਦਾਤ ਕਰਨਗੇ ਜੀ। ਮੇਰੀ ਧੀ ਮੁਟਿਆਰ ਆ, ਕਿਸੇ 'ਤੇ ਵੀ, ਸਾਡੇ ਦਾਦਾ ਦਾਦੀ 'ਤੇ, ਕਿਸੇ 'ਤੇ ਵੀ ਇਹਨਾਂ 'ਤੇ ਵਾਰਦਾਤ ਕਰ ਰਿਹਾ ਜੀ। ਸਾਨੂੰ ਇਹੀ ਮੰਗ ਆ।
ਹਾਂਜੀ।
ਕੱਲ੍ਹ ਕੱਲ੍ਹ ਨੂੰ ਜੇ ਕੋਈ ਘਟਨਾ ਵਰਤਦੀ ਹੈ ਜੀ ਸਾਡੇ ਨਾਲ, ਕੱਲ੍ਹ ਕੱਲ੍ਹ ਨੂੰ ਇਹਨਾਂ ਦਾ ਪ੍ਰਾਹੁਣਾ ਅਤੇ ਮਿੰਟੂ ਸਿੰਘ ਅਤੇ ਜੀ ਲੱਕੀ ਸਿੰਘ ਜ਼ਿੰਮੇਦਾਰ ਹੋਣਗੇ ਜੀ ਇਹਨਾਂ ਦੇ। ਕੱਲ੍ਹ ਕੱਲ੍ਹ ਇਹ ਸਾਨੂੰ ਧਮਕੀਆਂ ਦਿੰਦੇ ਆ ਜੀ। ਇਹਨਾਂ ਤੋਂ ਸਾਨੂੰ ਬਹੁਤ ਖਤਰਾ ਗਾ। ਇਹ ਬਹੁਤ ਗੁੰਡੇ ਰੱਖ ਰਹੇ ਆ ਜੀ ਨਾਲ, ਬਹੁਤ ਜ਼ਿਆਦਾ ਸਾਨੂੰ ਖਤਰਾ ਇਹਨਾਂ ਤੋਂ। ਮੇਰਾ ਘਰ ਵਾਲਾ ਕੰਮ ਕਰਦਾ ਜੀ, ਸਾਨੂੰ ਇਸ ਕਰਕੇ ਵੀ ਬਹੁਤ ਖਤਰਾ ਗਾ ਵੀ ਇਹ ਕੁੱਟਮਾਰ ਫੇਰ ਸਾਡੇ ਨਾਲ ਕਰਨਗੇ ਜੀ। ਇੱਥੇ ਸਾਨੂੰ ਛੇ ਦਿਨ ਹੋ ਗਏ ਜੀ ਪਿਆਂ ਨੂੰ, ਸਾਨੂੰ ਕੋਈ ਸਾਡੀ ਕੋਈ ਕਾਰਵਾਈ ਨਹੀਂ ਹੋਈ, ਕੋਈ ਸਾਡੀ ਸੁਣਵਾਈ ਨਹੀਂ ਹੋਈ ਹੈਗੀ ਜੀ ਇੱਥੇ। ਅਸੀਂ ਇਹ ਇਹੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਬਸ ਇਹਨਾਂ 'ਤੇ ਬਸ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ ਇਹਨਾਂ 'ਤੇ।
ਹੱਥ ਹੱਥ ਬੰਨ੍ਹ ਕੇ ਬੇਨਤੀ।
ਇੱਕ ਮਿੰਟੂ ਸਿੰਘ ਜੀ, ਇੱਕ ਲੱਕੀ ਸਿੰਘ ਜੀ, ਇਹਨਾਂ ਤੋਂ ਬਸ ਸਾਨੂੰ ਬਹੁਤ ਖਤਰਾ ਜੀ, ਬਹੁਤ ਜ਼ਿਆਦਾ ਖਤਰਾ ਗਾ ਇਹਨਾਂ ਤੋਂ ਸਾਨੂੰ। ਇਹ ਸਾਨੂੰ ਕਿਤੇ ਵੀ ਘੇਰ ਸਕਦੇ ਆ ਜੀ।
ਸਰ, ਕੀ ਗੱਲ ਹੋਈ ਸੀਗੀ ਜੀ?
ਮੈਂ ਜੀ ਜਸਵੀਰ ਸਿੰਘ, ਸ਼ਹੀਦ ਭਗਤ ਸਿੰਘ ਨਗਰ ਦਾ ਰਹਿਣ ਵਾਲਾ, ਜੋ ਕਿ ਮੇਰਾ ਲੜਕਾ ਸਲੂਨ ਦਾ ਕੰਮ ਕਰਦਾ, ਦੁਕਾਨ ਕਰਦਾ ਸਾਡੇ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਹੀ। ਕਿਉਂਕਿ ਇਹਨੂੰ ਇੱਕ ਦੋ ਦਿਨ ਪਹਿਲਾਂ ਬੁਖਾਰ ਚੜ੍ਹਿਆ ਜੀ, ਅਤੇ ਉਸ ਦਿਨਾਂ ਦੇ ਵਿੱਚ ਉਹ ਲੜਕਾ, ਇੱਕ ਲੜਕਾ ਸਾਡੇ ਮੁਹੱਲੇ ਦਾ ਹੀ ਆ, ਜੋ ਕਿ ਇਹਨੂੰ ਫੋਨ ਕਰਕੇ ਬੁਲਾਉਂਦਾ ਵੀ ਮੈਨੂੰ ਮੇਰੇ ਵਾਲ ਕੱਟ ਦੇ, ਮੈਂ ਕਿਤੇ ਬਾਹਰ ਜਾਣਾ। ਇਹ ਮੇਰਾ ਲੜਕਾ ਬੋਲ ਰਿਹਾ ਵੀ ਮੇਰਾ ਬੁਖਾਰ ਚੜ੍ਹਿਆ, ਮੈਂ ਨਹੀਂ ਆ ਸਕਦਾ। ਇਹਨੂੰ ਮੇਰੇ ਲ ਮੁੰਡੇ ਨੂੰ, ਲੜਕੇ ਨੂੰ ਕਹਿੰਦਾ ਵੀ ਮੈਂ ਦਵਾਈ ਤੈਨੂੰ ਦਿੰਦਾ ਵੀ ਤੂੰ ਆ ਜਾ, ਮੇਰੇ ਵਾਲ ਕੱਢ ਦੇ, ਤੇਰਾ ਬੁਖਾਰ ਉਦੋਂ ਉਤਰ ਜੂਗਾ। ਉਸ ਤੋਂ ਬਾਅਦ ਮੇਰੇ ਮੁੰਡੇ ਨੂੰ ਸਿੰਗਰੇਚਰ ਦਾ ਕੈਪਸੂਲ ਖਵਾ ਕੇ ਜਾਂਦਾ ਜੀ ਉਹ ਬੰਦਾ। ਮੇਰਾ ਬੇਟਾ ਦੋ ਦਿਨ ਉੱਠਦਾ ਨਹੀਂ ਜੀ। ਉਸ ਤੋਂ ਬਾਅਦ ਜੀ ਅਸੀਂ ਉਹਨਾਂ ਦੇ ਘਰੇ ਲਾਂਭਾ ਦੇਣ ਜਾਂਦੇ ਹਾਂ ਵੀ ਤੁਹਾਡੇ ਮੁੰਡੇ ਨੇ ਇਹ ਚੀਜ਼ ਕਹੀ ਆ, ਇਹ ਚੀਜ਼ ਕਰੀ ਆ, ਵੀ ਤੁਸੀਂ ਆਪਦੇ ਮੁੰਡੇ ਨੂੰ ਸਮਝਾਓ। ਉਲਟਾ ਸਾਡੇ ਉੱਪਰ ਬੋਲਣ ਲੱਗ ਗਏ, ਤੁਸੀਂ ਆਏ ਆ ਜੋ ਆ ਉਹ ਕਰਤਾ, ਐਂ ਕਰਤਾ, ਕਰ ਲਓ ਜੋ ਕੁਛ ਹੁੰਦਾ ਉਹ ਤੋਂ, ਐਂ ਕਰਾਂਗੇ ਅਸੀਂ। ਚਲੋ ਜੀ, ਉਸ ਤੋਂ ਬਾਅਦ ਅਸੀਂ ਘਰ ਆ ਗਏ। ਘਰੇ ਆ ਕੇ ਉਦੋਂ ਦੂਜੇ ਦਿਨ ਸ਼ਾਮ ਨੂੰ ਜੀ ਉਹਨਾਂ ਦਾ ਪ੍ਰਾਹੁਣਾ ਜੋ ਮਿੰਟੂ ਸਿੰਘ ਆ, ਉਹ ਸਾਡੇ ਉੱਤੇ ਦੋ ਬੰਦੇ ਲਿਆ ਕੇ, ਤਿੰਨ ਬੰਦੇ ਲਿਆ ਕੇ, ਦੋ ਬੁੜੀਆਂ, ਪੰਜ ਬੰਦੇ ਆ ਕੇ, ਬੁੜੀਆਂ ਬੰਦੇ ਆ ਕੇ ਸਾਡੇ 'ਤੇ ਹਮਲਾ ਕੀਤਾ ਜੀ। ਘਰੇ ਹਮਕੋ ਧਮਕੋ ਕੀਤੀ, ਸਾਡੇ ਅੰਦਰ ਵੜ ਕੇ ਸਾਨੂੰ ਕੁੱਟਿਆ, ਮੇਰੇ ਘਰ ਵਾਲੀ ਦਾ ਸਿਰ ਪਾੜਿਆ ਜੀ। ਉਸ ਤੋਂ ਬਾਅਦ ਜੀ ਅਸੀਂ ਪੱਟੀ ਕਰਾਉਣ ਆਏ ਹੋਸਪਿਟਲ, ਸਿਟੀ ਟੂ ਥਾਣੇ 'ਚ ਗਏ ਰਪਟ ਲਿਖਾਉਣ। ਉੱਥੋਂ ਸਰ ਜੀ ਕਹਿੰਦੇ ਵੀ ਤੁਸੀਂ ਦਾਖਲ ਨਾ ਹੋਇਓ, ਆਪਦੀ ਪੱਟੀ ਕਰਾ ਕੇ ਘਰੇ ਆ ਜਾਓ, ਤੁਹਾਨੂੰ ਸੁਬਾਹ ਬੁਲਾ ਕੇ ਵੀ ਦੋਵਾਂ ਧਿਰਾਂ ਨੂੰ ਸਮਝਾ ਦਾਂਗੇ। ਉਸ ਤੋਂ ਬਾਅਦ ਅਸੀਂ ਪੱਟੀ ਕਰਾਉਣ ਹੋਸਪਿਟਲ, ਸਿਵਲ ਹੋਸਪਿਟਲ ਆਏ ਜੀ ਰਾਤ ਨੂੰ ਗਿਆਰਾਂ ਵਜੇ, ਕਿਉਂਕਿ ਇੱਥੇ ਜ਼ਿਆਦਾ ਜ਼ਿਆਦਾ ਰਸ਼ ਸੀਗਾ ਜੀ, ਸਾਡੀ ਵਾਰੀ ਲੇਟ ਆਈ। ਉਸ ਤੋਂ ਬਾਅਦ ਜੀ ਅਸੀਂ ਪੱਟੀ ਕਰਾ ਕੇ ਆਪਣਾ ਕੇਸੀ ਰੋਡ ਜਾ ਰਹੇ ਹਾਂ ਜੀ। ਉਸ ਤੋਂ ਬਾਅਦ ਸਾਡੇ ਮਗਰ ਗੱਡੀ ਲਾ ਕੇ ਇਹਨਾਂ ਨੇ ਕਾਰ, ਜੋ ਕਿ ਇਹਨਾਂ ਦੀ ਆਪ ਦੀ ਕਾਰ ਹੀ ਆ ਜੀ, ਐਸ ਡੀ ਕਾਲਜ ਦੇ ਮੂਹਰੇ ਸਾਨੂੰ ਘੇਰ ਕੇ ਕੁੱਟਿਆ ਜੀ। ਅਤੇ ਇੱਕ ਬੰਦੇ ਦਾ ਸਾਨੂੰ ਨਾਂ ਪਤਾ ਜੀ ਮਿੰਟੂ ਸਿੰਘ ਆ, ਬਾਕੀ ਪੰਜ ਬੰਦੇ ਅਣਪਛਾਤੇ, ਛੇ ਬੰਦੇ ਸੀਗੇ ਜੀ। ਇੱਕ ਕੋਲੇ ਕਿਰਪਾਨ ਸੀ, ਇੱਕ ਕੋਲੇ ਰਾਡ ਸੀ, ਦੋ ਕੋਲੇ ਬੈਸਬਾਲ ਸੀ, ਇੱਕ ਕੋਲੇ ਬੈਟ ਸੀਗਾ ਜੀ। ਸਾਨੂੰ ਤਿੰਨਾਂ ਜਾਣਿਆਂ ਨੂੰ ਕੁੱਟਿਆ ਜੀ। ਅਸੀਂ ਖਾਲੀ ਹੱਥ ਸੀਗੇ ਮੋਟਰਸਾਈਕਲ 'ਤੇ ਜੀ।
ਤੁਹਾਡੇ ਸੱਟਾਂ ਕਿਹਦੇ ਕਿਹਦੇ ਲੱਗੀਆਂ ਨੇ?
ਮੇਰੇ ਲੱਗੇ ਜੀ, ਮੇਰੇ ਆ ਦੋ ਥਾਵੇਂ ਬਾਂਹ ਟੁੱਟੀ ਹੋਈ ਹੈ ਜੀ, ਕੂਹਣੀ ਟੁੱਟੀ ਹੋਈ ਹੈ ਜੀ, ਮੇਰੇ ਮੁੰਡੇ ਦੇ ਗਿੱਟੇ 'ਤੇ ਹੈ ਜੀ, ਮੇਰੇ ਘਰ ਵਾਲੀ ਦਾ ਸਿਰ ਤਾਂ ਉਹ ਘਰੇ ਹੀ ਪਾੜਿਆ ਹੋਏ ਸੀਗੇ ਜੀ।
ਤਾਂ ਪੁਲਿਸ ਪ੍ਰਸ਼ਾਸਨ ਨੇ ਕੀ ਵਿਸ਼ਵਾਸ ਦਿਵਾਇਆ?
ਪੁਲਿਸ ਪ੍ਰਸ਼ਾਸਨ ਨੇ ਹਾਲੇ ਤੱਕ ਕੋਈ ਅਰੈਸਟ ਨਹੀਂ ਕੀਤਾ ਜੀ। ਅੱਜ ਛੇ ਸੱਤ ਦਿਨ ਹੋ ਗਏ ਸਾਨੂੰ ਹੋਸਪਿਟਲ 'ਚ ਪਿਆ ਨੂੰ, ਬਿਆਨ ਵੀ ਹੋ ਗਿਆ ਜੀ, ਸਾਰਾ ਕੁਛ ਹੋ ਗਿਆ, ਹਾਲੇ ਤੱਕ।
ਤੁਹਾਡਾ ਜਿਹੜਾ ਕੇਸ ਹੈ ਕਿਹਦੇ ਕੋਲ ਹੈ, ਕੀ ਨਾਮ ਉਹਨਾਂ ਦਾ?
ਸਵਰਨ ਸਿੰਘ ਆ ਜੀ, ਏ ਐਸ I.
S I Swaran Singh.
ਹਾਂਜੀ।
ਇਨਸਾਫ ਦੀ ਕੀ ਮੰਗ ਕਰਦੇ ਹੋ?
ਇਨਸਾਫ ਸਾਨੂੰ ਵੱਧ ਤੋਂ ਵੱਧ, ਅਸੀਂ ਤਿੰਨੇ ਕਮਾਉਣ ਵਾਲੇ ਆ ਜੀ, ਤਿੰਨੇ ਆਹ ਪਏ ਆ ਜੀ, ਸਾਨੂੰ ਕੁੱਟ ਮਾਰ ਕੇ ਆਹ ਪਾਇਆ ਮਾਰਿਆ ਪਿਆ। ਉਹਨਾਂ ਦਾ ਇਰਾਦਾ ਕਤਲ ਸੀਗਾ, ਮਾਰਨ ਹੀ ਆਏ ਸੀ ਸਾਨੂੰ, ਅਸੀਂ ਮਸਾਂ ਬਚੇ ਹਾਂ ਜੀ ਭੱਜ ਨੱਠ ਕੇ ਇੱਧਰ ਉੱਧਰ। ਹਾਂਜੀ, ਜਦੋਂ ਸਾਨੂੰ ਕੁੱਟਦੇ ਮਾਰਦੇ ਸੀ, ਸਾਨੂੰ ਛੇ ਦੇ ਛੇ ਬੰਦੇ ਇਹੀ ਕਹਿੰਦੇ ਸੀ ਵੀ ਅੱਜ ਮਾਰ ਕੇ ਹੀ ਜਾਣਾ ਜੀ, ਤੁਹਾਨੂੰ ਮਾਰ ਕੇ ਹੀ ਜਾਣਾ। ਉਹ ਤੋਂ ਕੁਦਰਤੀ ਸਾਡੀ ਜਾਨ ਇਹ ਬਚ ਗਈ, ਕਿਉਂਕਿ ਕੋਲੇ ਇੱਕ ਮੁਲਾਜ਼ਮ ਲੰਘਿਆ ਜੀ, ਰਿਵਾਲਵਰ ਉਹਦੇ ਪਾਇਆ, ਮੋਟਰਸਾਈਕਲ 'ਤੇ ਰਿਵਾਲਵਰ ਸੀ, ਉਹਨੂੰ ਦੇਖ ਕੇ ਉਹ ਸਾਨੂੰ ਪ- ਵਿੱਚੋਂ ਭੱਜਿਆ ਜੀ, ਮਾਰਦਿਆਂ ਨੂੰ ਕੁੱਟਦਿਆਂ ਨੂੰ ਜੀ। ਉਹ ਭੱਜ ਗਏ ਦੇਖ ਕੇ ਸਾਨੂੰ ਪੁਲਿਸ ਮੁਲਾਜ਼ਮ ਨੂੰ ਜੀ। ਉਹ ਮੁਲਾਜ਼ਮ ਆਇਆ ਇੱਧਰੋਂ, ਉਹ ਵੀ ਨਹੀਂ ਰੁਕਿਆ, ਉਹਨੂੰ ਆਵਾਜ਼ਾਂ ਮੇਰੇ ਘਰ ਵਾਲੀ ਨੇ ਬਥੇਰੀਆਂ ਮਾਰੀਆਂ, ਵੀਰ ਜੀ ਰੁਕ ਜਾਓ, ਰੁਕ ਜਾਓ, ਰੁਕ ਜਾਓ, ਉਹ ਵੀ ਨਹੀਂ ਰੁਕਿਆ ਜੀ। ਉਹਨੂੰ ਦੇਖ ਕੇ ਫਿਰ ਉਹ ਭੱਜਿਆ ਜੀ ਗੱਡੀ ਲੈ ਕੇ।
ਹਾਂਜੀ ਵੀਰੇ, ਕੀ ਨਾਮ ਤੁਹਾਡਾ?
ਮੇਰਾ ਨਾਮ ਹੈਗਾ ਜੀ ਲਵਪ੍ਰੀਤ ਸਿੰਘ।
ਅਸਲਾਪ੍ਰੀਤ ਸਿੰਘ, ਕੀ ਘਟਨਾ ਹੋਈ ਸੀਗੀ?
ਮੇਰੀ ਹੈਗੀ ਜੀ ਦੁਕਾਨ ਸ਼ਹੀਦ ਭਗਤ ਸਿੰਘ ਨਗਰ 'ਚ। ਮੈਂ ਹੈਗੀ ਅਤੇ ਮੇਰੀ ਹੈਗੀ ਨਾਈ ਦੀ ਦੁਕਾਨ ਜੀ।
ਹਾਂਜੀ।
ਅਤੇ ਮੇਰੇ ਕੋਲ ਆਇਆ ਮੁੰਡਾ ਉਹ ਵਾਲ ਕਟਾਉਣ ਜੀ, ਲੱਕੀ।
ਹੂੰ।
ਅਤੇ ਮੈਨੂੰ ਚੜ੍ਹਿਆ ਹੋਇਆ ਸੀ ਬੁਖਾਰ ਜੀ। ਉਹਨੇ ਕੁਦਰਤੀ ਮੈਨੂੰ ਫੋਨ ਕਰਤਾ, ਕਹਿੰਦਾ ਵੀ ਤੂੰ ਜਲਦੀ ਤੋਂ ਜਲਦੀ ਆ, ਕਹਿੰਦਾ ਵੀ ਮੈਂ ਜਾਣਾ ਗਾ ਬਾਹਰ।
ਹੂੰ। ਹੂੰ।
ਮੈਂ ਉਹਨੂੰ ਆਖਿਆ ਵੀ ਮੈਥੋਂ ਵਾਲ ਨਹੀਂ ਕੱਟੇ ਜਾਣੇ, ਮੈਂ ਕਿਹਾ ਮੈਂ ਮੈਂ ਬਿਮਾਰ ਹਾਂ। ਕਹਿੰਦਾ ਵੀ ਤੂੰ, ਕਹਿੰਦਾ ਵੀ ਜਲਦੀ ਆ ਦੁਕਾਨ 'ਤੇ ਵੀ, ਕਹਿੰਦਾ ਮੈਂ ਤੈਨੂੰ ਦਵਾਈ ਦੇ ਦੂੰਗਾ ਵੀ ਤੂੰ ਪੰਜਾਂ ਮਿੰਟਾਂ 'ਚ ਸਹੀ ਹੋ ਜਾਏਗਾ।
ਹੂੰ।
ਚੱਲ ਪੰਜਾਂ ਮਿੰਟ 'ਚ ਸਹੀ ਹੋ ਗਿਆ। ਅਤੇ ਜਦੋਂ ਦਵਾਈ ਲੈਣ ਗਿਆ ਵੀ ਕਹਿੰਦਾ ਵੀ ਆਹ ਦਵਾਈ ਲੈ ਲਾ ਤੂੰ, ਵੀ ਮਿੰਟੋ ਮਿੰਟ ਸਹੀ ਹੋ ਜਾਏਗਾ। ਅਤੇ ਜਦੋਂ ਮੈਂ ਦਵਾਈ ਲੈਤੀ ਜੀ, ਚੱਲ ਦਵਾਈ ਲੈ ਕੇ ਮੈਂ ਜਦੋਂ ਜਦੋਂ ਮੈਨੂੰ ਉਹਨੇ ਕਿਹਾ ਵੀ ਆਹ ਵੀ ਆਹ ਕੈ ਕੈਪਸੂਲ ਲੈ ਲਾ ਵੀ ਤੂੰ ਠੀਕ ਹੋ ਜਾਏਗਾ। ਮੈਨੂੰ ਨਹੀਂ ਪਤਾ ਹੈਗਾ ਸੀ ਨਸ਼ੇ ਵਾਲਾ ਕਾਹਦੇ ਵਾਲਾ ਕਾਹਦੇ ਵਾਲਾ ਨਹੀਂ ਜੀ।
ਹੂੰ।
ਅਤੇ ਜਦੋਂ ਮੈਂ ਘਰ ਗਿਆ ਜੀ ਵਾਲ ਕੱਟ ਕੇ, ਅਤੇ ਜਦੋਂ ਵਾਲ ਕੱਟ ਕੇ ਗਿਆ, ਜਦੋਂ ਜਾਣ ਸਾਰ ਮੈਨੂੰ ਮੈਂ ਡਿੱਗ ਗਿਆ ਜੀ ਘਰ ਜਾ ਕੇ। ਘਰ ਜਾ ਕੇ ਡਿੱਗ ਗਿਆ। ਜਦੋਂ ਮੇਰੇ ਘਰਦਿਆਂ ਨੇ ਪੁੱਛਿਆ, ਕਹਿੰਦੇ ਕੀ ਹੋਇਆ? ਵੀ ਮੈਂ ਮੈਂ ਕਿਹਾ ਮੈਨੂੰ ਐਂ ਕਰਕੇ ਐਂ ਗੱਲ ਹੁੰਦੀ ਵੀ ਚੱਕਰ ਆਈ ਜਾਂਦੇ ਨੇ। ਜਦੋਂ ਚ ਗਿਆ ਅਤੇ ਚੱਕਰ ਆਉਣ ਲੱਗੇ ਅਤੇ ਜਾਣੀ ਕਿ ਮੈਂ ਡਿੱਗੀ ਜਾਵਾਂ। ਜਦੋਂ ਇਹਨਾਂ ਨੂੰ ਇਹਨਾਂ ਨੂੰ ਪਤਾ ਲੱਗਿਆ ਵੀ ਜਦੋਂ ਤੂੰ ਖਾਧਾ ਵੀ ਉਹ ਚੀਜ਼ ਖਾਧੀ ਵੀ ਨਸ਼ੇ ਵਾਲੀ ਸੀ। ਦਿਨ ਉੱਠਿਆ ਨਹੀਂ ਹੈਗਾ ਅਤੇ ਮੇਰੇ ਫਾਦਰ ਗਏ ਘਰੇ ਉਹਨਾਂ ਨੂੰ ਲਾਂਭਾ ਦੇਣ ਜੀ।
ਹੂੰ।
ਲਾਂਭਾ ਦੇਣ ਗਏ ਅਤੇ ਜਦੋਂ ਚਲੋ ਲਾਂਭਾ ਦੇ ਕੇ ਆ ਗਿਆ ਸੀ, ਉਹ ਘਰੇ ਆ ਕੇ ਸਾਨੂੰ ਕੁੱਟ ਘਰੇ ਆ ਕੇ ਕੁੱਟ ਗਏ ਜੀ। ਘਰੇ ਆ ਕੇ ਕੁੱਟ ਕੇ ਵਗ ਗਏ ਸਾਨੂੰ।
ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ ਨੇ?
ਸਾਡੇ ਮੇਰੇ ਮੋਢੇ 'ਤੇ ਜੀ ਅਤੇ ਲੱਤ 'ਤੇ ਆ ਜੀ ਅਤੇ ਇੱਕ ਮਗਰ ਆ ਜੀ ਮੇਰੇ।
ਉਹਨਾਂ ਕੋਲੇ ਕੀ ਹਥਿਆਰ ਸੀਗੇ ਕੋਈ?
ਉਹਨਾਂ ਕੋਲ ਹੈਗੇ ਸੀ, ਇੱਕ ਇੱਕ ਕੋਲ ਹੈਗੇ ਸੀ ਕਿਰਪਾਨ ਜੀ, ਇੱਕ ਕੋਲ ਹੈਗੇ ਸੀ ਬੈਸਬਲ, ਇੱਕ ਕੋਲ ਹੈਗੇ ਸੀ ਰਾੜਾ ਜੀ।
ਹੂੰ। ਤੇ ਇਨਸਾਫ ਦੀ ਕੀ ਮੰਗ ਕਰਦੇ ਹੋ?
ਇਨਸਾਫ ਦੀ ਮੰਗ ਕਰਦੇ ਵੀ ਉਹਨਾਂ ਨੂੰ ਜਲਦ ਤੋਂ ਜਲਦ ਉਹਨਾਂ ਨੂੰ ਫੜਿਆ ਜਾਵੇ ਅਤੇ ਮਿੰਟੂ ਨੂੰ ਅਤੇ ਲੱਕੀ ਨੂੰ ਜਲਦੀ ਜਲਦੀ ਫੜਿਆ ਜਾਵੇ, ਸਾਨੂੰ ਇਨਸਾਫ ਚਾਹੀਦਾ।
ਹਾਂਜੀ।
ਅਤੇ ਮੈਨੂੰ ਧਮਕੀਆਂ ਵੀ ਦਿੰਦੇ। ਅਸਲ 'ਚ ਉਹ ਜਿਹੜਾ ਲੱਕੀ ਆ ਜੀ, ਉਹ ਮੈਨੂੰ ਕਹਿੰਦਾ ਕਹਿੰਦਾ ਵੀ ਤੂੰ ਦੁਕਾਨ 'ਤੇ ਰੱਖ, ਕਹਿੰਦਾ ਨਹੀਂ, ਕਹਿੰਦਾ ਵੀ ਮੈਂ ਤੈਨੂੰ ਆਪਦੇ ਜੀਜੇ ਤੋਂ ਕਟਵਾਊਂਗਾ। ਕਹਿੰਦਾ ਕਹਿੰਦਾ ਜੇ ਤੂੰ ਬਾਹਰ ਨਿਕਲਿਆ ਤੈਨੂੰ ਮੈਂ ਕਦੇ ਵੀ ਕਦੇ ਟਾਈਮ ਤੈਨੂੰ ਮਰਵਾ ਸਕਦਾ ਗਾ ਇਸ ਟਾਈਮ ਵੀ।
ਇਹ ਜਸਵੀਰ ਸਿੰਘ ਨਾਂ ਦਾ ਵਿਅਕਤੀ ਸੀਗਾ ਜੀ, ਇਹ ਐਡਮਿਟ ਹੋਇਆ ਸੀਗਾ ਲੜਾਈ ਝਗੜਾ ਹੋਣ ਕਰਕੇ। ਇਹਦਾ ਅਸੀਂ ਬਿਆਨ ਲਿਖ ਲਿਆ। ਇਹਦੇ ਅਸੀਂ ਐਕਸਰੇ ਓਪੀਨੀਅਨ ਦੀ ਨਾ ਅ, ਡਾਕਟਰ ਸਾਹਿਬ ਤੋਂ ਰਿਪੋਰਟ ਲੈ ਕੇ ਜੋ ਸਖਤ ਤੋਂ ਸਖਤ ਕਾਰਵਾਈ ਬਣੂਗੀ, ਉਹ ਅਸੀਂ ਕ- ਕਾਰਵਾਈ ਕਰਾਂਗੇ ਇਹਨਾਂ ਤੇ। ਬੰਦੇ ਅਸੀਂ ਰਾਊਂਡ ਅਪ ਆਲਰੇਡੀ ਕੀਤੇ ਹੋਏ ਨੇ, ਸਾਡੇ ਧਿਆਨ ਦੇ ਵਿੱਚ ਨੇ ਉਹ। ਜਿੱਦਾਂ ਹੀ ਅਸੀਂ ਸਾਨੂੰ ਓਪੀਨੀਅਨ ਮਿਲਦਾ ਤਾਂ ਅਸੀਂ ਉਹਨਾਂ ਦੇ ਸਖਤ ਕਾਰਵਾਈ ਕਰਾਂਗੇ। ਬਾਕੀ ਸਾਡੇ ਆਈਓ ਸਾਹਿਬ ਸਰਵਨ ਟਾਂਡੀ ਜੀ ਨੇ, ਇਹਨਾਂ ਨੂੰ ਜ਼ਿਆਦਾ ਡਿਟੇਲ 'ਚ ਤੁਸੀਂ ਪੁੱਛ ਸਕਦੇ ਹੋ।
ਅਹ ਸਰ, ਉਹ ਬਿਆਨ ਦੇ ਰਹੇ ਨੇ ਜਿਹੜੇ ਪੀੜਤ ਦਾਖਲ ਨੇ ਜ਼ਖਮੀ, ਕਿ ਕੋਈ ਡਰੱਗ ਵਗੈਰਾ ਵੇਚਣ ਦਾ ਵੀ ਦੋਸ਼ ਲਾ ਰਹੇ ਨੇ ਦੋਸ਼ੀਆਂ ਤੇ, ਇਸ ਪੱਖ ਤੋਂ ਵੀ ਕੋਈ ਜਾਂਚ ਕਰੋਗੇ?
ਅ, ਕਿਵੇਂ ਸਰ?
ਜਿਹੜੇ ਜ਼ਖਮੀ ਨੇ ਉਹ ਦੋਸ਼ੀਆਂ ਤੇ ਡਰੱਗ ਵਗੈਰਾ ਵੇਚਣ ਦਾ ਵੀ ਦੋਸ਼ ਲਾ ਰਹੇ ਨੇ ਵੀ।
ਜੀ। ਨਹੀਂ, ਇਹਦੇ ਬਾਰੇ ਅਸੀਂ ਇਨਵੈਸਟੀਗੇਸ਼ਨ ਕਰਾਂਗੇ।
ਸਾਡੇ ਕੋਲੇ।
ਇਹਦੇ ਬਾਰੇ ਸਾਨੂੰ ਫਿਲ ਫਿਲਹਾਲ ਕੋਈ ਇਨਫੋਰਮੇਸ਼ਨ ਨਹੀਂ ਇਸ ਰਿਗਾਰਡ।